ਨੰਬਰ ਇੱਕ, ਵਾਸਤੂ ਸ਼ਾਸਤਰ ਦੇ ਮੁਤਾਬਕ ਜਿਨ੍ਹਾਂ ਪੁਰਸ਼ਾਂ ਦੀ ਹਥੇਲੀ ਦੇ ਵਿਚਕਾਰ ਤਿਲ ਹੁੰਦਾ ਹੈ, ਉਹਨਾਂ ਨੂੰ ਵਾਹਨ, ਸੁੱਖ ਅਤੇ ਸਮਾਜ ਤੋਂ ਬਹੁਤ ਸਤਿਕਾਰ ਅਤੇ ਮਾਣ ਮਿਲਦਾ ਹੈ। ਇਸ ਤੋਂ ਇਲਾਵਾ ਅਜਿਹੇ ਲੋਕਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਨੰਬਰ ਦੋ, ਜਿਨ੍ਹਾਂ ਮਨੁੱਖਾਂ ਦੇ ਪੈਰ ਕੋਮਲ, ਮਾਸ ਨਾਲ ਭਰੇ ਵਾਲੇ, ਲਹੂ ਰੰਗੇ ਅਤੇ ਜਿਨ੍ਹਾਂ ਦੇ ਪੈਰ ਪਸੀਨੇ ਤੋਂ ਰਹਿਤ ਹਨ, ਉਹ ਮਨੁੱਖ ਸਾਰੇ ਸੁੱਖ ਆਰਾਮ ਭੋਗਦੇ ਹਨ। ਨੰਬਰ ਤਿੰਨ, ਜਿਨ੍ਹਾਂ ਪੁਰਸ਼ਾਂ ਦੇ ਪੱਟ ਲੰਬੇ, ਮੋਟੇ ਅਤੇ ਮਾਸਪੇਸ਼ੀ ਨਾਲ ਭਰੇ ਹੁੰਦੇ ਹਨ, ਉਹਨਾਂ ਨੂੰ ਕਿਸਮਤ ਦਾ ਸਾਥ ਮਿਲਦਾ ਹੈ। ਮਜ਼ਬੂਤ ਪੱਟ ਵਾਲੇ ਲੋਕ ਧਨ ਅਤੇ ਸੁੱਖ ਪ੍ਰਾਪਤ ਕਰਦੇ ਹਨ। ਨੰਬਰ ਚਾਰ, ਸਮੁੰਦਰਿਕਾ ਸ਼ਾਸਤਰ ਦੇ ਅਨੁਸਾਰ ਜਿਸ ਆਦਮੀ ਦੀ ਗਰਦਨ ਛੋਟੀ ਅਤੇ ਸਧਾਰਨ ਹੋਵੇ, ਅਜਿਹੇ ਗਲੇ ਵਾਲੇ ਲੋਕ ਅਮੀਰ ਹੁੰਦੇ ਹਨ ਅਤੇ ਜੀਵਨ ਵਿੱਚ ਕਈ ਉਪਲਬਧੀਆਂ ਪ੍ਰਾਪਤ ਕਰਦੇ ਹਨ। ਨੰਬਰ ਪੰਜ, ਜਿਸ ਮਨੁੱਖ ਦੀ ਨਾਭੀ ਡੂੰਘੀ ਅਤੇ ਗੋਲ ਹੈ ਤਾਂ ਉਹ ਸਾਰੇ ਸੁੱਖ ਪ੍ਰਾਪਤ ਕਰਦਾ ਹੈ। ਨੰਬਰ ਛੇ, ਜਿਸ ਆਦਮੀ ਦੀ ਪਿੱਠ ਕੱਛੂ ਦੀ ਪਿੱਠ ਵਰਗੀ ਦਿਖਾਈ ਦਿੰਦੀ ਹੈ, ਉਹ ਧਨਵਾਨ ਅਤੇ ਅਮੀਰ ਹੁੰਦਾ ਹੈ। ਨੰਬਰ ਸੱਤ, ਜੇਕਰ ਕਿਸੇ ਆਦਮੀ ਦੀ ਪੈਰ ਦੀ ਸਭ ਤੋਂ ਛੋਟੀ ਉਂਗਲ ਅੰਗੂਠੇ ਤੋਂ ਵੱਡੀ ਹੈ ਤਾਂ ਅਜਿਹੇ ਲੋਕ ਬਹੁਤ ਧਨੀ ਹੁੰਦੇ ਹਨ। ਨੰਬਰ ਅੱਠ, ਜਿਨ੍ਹਾਂ ਮਰਦਾਂ ਦੀ ਛਾਤੀ 'ਤੇ ਜ਼ਿਆਦਾ ਵਾਲ ਹੁੰਦੇ ਹਨ, ਉਹ ਦੂਜੇ ਮਰਦਾਂ ਦੇ ਮੁਕਾਬਲੇ ਜ਼ਿਆਦਾ ਬੁੱਧੀਮਾਨ ਹੁੰਦੇ ਹਨ ਅਤੇ ਇਹਨਾਂ ਲੋਕਾਂ ਦਾ ਜਨਮ ਹੀ ਬਹੁਤ ਸਾਰਾ ਪੈਸਾ ਕਮਾਉਣ ਲਈ ਹੁੰਦਾ ਹੈ।